ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਜੇ? ਚੜ੍ਹਦੀ ਕਲਾ। ਵਿਆਹ ਵੇਖ ਲਿਆ ਫਿਰ? ਹੈਂ? ਇਹ ਇਹਦੇ ਪੈਰਾਂ ਨੂੰ ਕੀ ਗੱਲ ਹੈ? ਹੈਂ? ਲਓ ਜੀ, ਤੁਹਾਨੂੰ ਅਸੀਂ ਵਿਆਹ ਵਿਖਾਉਂਦੇ ਹਾਂ ਅੱਜ ਸਭਰਾ ਪਿੰਡ ਦੇ ਵਿੱਚ ਸ਼ਾਮਾਂ ਦਾ ਵਿਆਹ, ਤੇ ਗੇਟ ਅਸੀਂ ਕਰਤਾ ਵਾ ਖੁੱਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਮਾਤਾ ਠੀਕ ਠਾਕ ਜੀ?
ਠੀਕ ਹੈ, ਨਾਲੇ ਵਧਾਈਆਂ ਹੋਣ।
ਹੈਂ, ਮੈਂ ਤੁਹਾਨੂੰ ਵਧਾਈਆਂ ਜੀ, ਤੁਹਾਨੂੰ ਵਧਾਈਆਂ, ਤੁਹਾਨੂੰ ਵਧਾਈਆਂ।
ਵਧਾਈਆਂ ਨੇ।
ਹੈਂ, ਅੱਜ ਤੇ ਫਿਰ ਰੌਣਕ ਵੱਜੀ ਹੈ ਪੂਰੀ।
ਹੋਰ ਰੌਣਕ ਵਾਧੂ ਤੇ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਅਸੀਂ ਪਕੌੜੇ ਖਾਣ ਆਏ ਆ।
ਆ ਜਾਓ ਜੀ ਵਿਆਹ।
ਐ ਪਕੌੜੇ ਖਾਣ ਆਏ ਆ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ ਭਾਈ? ਠੀਕ ਠਾਕ ਜੀ? ਠੀਕ ਹੈ, ਧੰਨਵਾਦ ਜੀ, ਧੰਨਵਾਦ, ਧੰਨਵਾਦ ਜੀ।
ਹਾਂਜੀ, ਵਧੀਆ।
ਤੇ ਆ ਗਈ ਲਾਵਾਂ ਫਿਰ ਠੀਕ ਠਾਕ ਹੋ ਗਏ?
ਆ ਜਾਓ, ਆ ਜਾਓ। ਹਾਂ, ਵਧੀਆ, ਸਾਰਾ ਕੁਛ ਹੀ ਹੋ ਗਿਆ।
ਚਲੋ ਵਧੀਆ ਹੋ ਗਿਆ, ਵਧੀਆ ਹੋ ਗਿਆ। ਅੱਜ ਘਰ ਦੇ ਵਿੱਚ ਰੌਣਕ।
ਆਵੇ ਆਵੇ ਬੈਠੀ ਭੈਣ,
ਓ ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ।
ਆਵੇ ਭੈਣ ਬੈਠੀ, ਭਾਬੀ ਆਈ।
ਹੈਂ ਹੈਂ
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਤਾਂ ਪਛਾਣੀਆਂ ਹੀ ਜਾਂਦੀਆਂ ਜੇ। ਹੈਂ, ਹੋਰ ਵਾਹਿਗੁਰੂ ਜੀ ਠੀਕ ਠਾਕ ਜੀ?
ਭਾਬੀ ਆਈ।
ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ।
ਤੇ ਉਹ ਕਿਹੜਾ ਪਛਾਣੀ ਜਾਣ ਡਈ ਅਜੇ।
ਹੈਂ ਹੈਂ ਅੱਜ ਦੋਵੇਂ ਦੋਵੇਂ ਜਾਣੇ ਨਹੀਂ ਪਛਾਣੇ ਜਾਂਦੇ ਅੱਜ। ਹੈਂ, ਚਲੋ
ਤੁਹਾਡੀ ਕਿਰਪਾ ਤੇ ਫੇਰ ਹੀ ਇੱਥੋਂ ਤੱਕ ਆਏ।
ਨਹੀਂ ਨਹੀਂ, ਇਹ ਗੁਰੂ ਰਾਮਦਾਸ ਜੀ ਦੀ ਕਿਰਪਾ ਵਾ। ਹੈਂ ਹੈਂ ਹਾਂ
ਪਹਿਲਾਂ ਮੈਂ ਆਪਣੇ ਘਰ ਵਾਲੇ ਦੇ ਪੈਸੇ ਸੇਵ ਕਰਨੇ ਆ। ਉਹ ਵੀ ਰਹਿ ਗਈ, ਇੱਕ ਇੱਕ ਰਹਿ ਗਏ।
ਭੁੱਖੀ ਹੋ ਗਈ ਏ।
ਹੈਂ
ਨਹੀਂ, ਹੁਣ ਤੁਹਾਡਾ ਸਾਂਝਾ ਸਾਰਾ ਕੁਝ।
ਆਹੋ ਆਹੋ।
ਹਾਂ।
ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਜੀ ਮਹਾਰਾਜ, ਠੀਕ ਠਾਕ ਜੇ?
ਤੁਸੀਂ ਰਹਿ ਗਏ।
ਠੀਕ ਹੈ, ਬਸ ਬੈਠੇ ਬੈਠੇ ਬੈਠੇ।
ਅੱਜ ਤੁਸੀਂ ਸਿਆਣੀ ਹੋ ਗਈ ਕੁੜੀ, ਹਨਾ?
ਹਾਂ, ਵੀਰ ਦਾ ਨਾਂ ਕੀ ਆ?
ਦਲਜੀਤ ਸਿੰਘ।
ਦਲਜੀਤ ਸਿੰਘ।
ਹਾਂਜੀ।
ਚਲੋ ਬਹੁਤ ਵਧੀਆ, ਬਹੁਤ ਵਧੀਆ।
ਥੋੜਾ ਥੋੜਾ ਜੋੜਾਂਗੇ ਤੇ ਫੇਰ ਹੀ।
ਕਿਉਂ
ਖੁਸ਼ ਰਹਿਣਾ ਹੁਣ, ਠੀਕ ਹੈ ਨਾ? ਹਾਂ, ਬੜੀ ਸਿਆਣੀ ਧੀ ਆਉਣ ਲੱਗੀ ਤੇਰੇ ਘਰੇ।
ਸਿਆਣੀ ਬਣ ਗਈ ਆ।
ਆ ਗਈ ਹੈਗੇ, ਆ ਗਈ ਕਿ ਹੁਣ ਤਾਂ ਲਾਵਾਂ ਫੇਰੇ ਹੋ ਗਏ ਹੁਣ ਪੂਰੇ।
ਆ ਗਈ ਹੁਣ।
ਤੁਸੀਂ ਲੇਟ ਆਏ ਜੇ।
ਅਸੀਂ ਪੁੱਤ ਬੜੀ ਦੂਰੋਂ ਆਏ, ਅਸੀਂ ਦੂਰੋਂ ਆਏ ਆ ਕਿਉਂਕਿ ਰੋਜ਼ਾਨਾ ਤੇ ਕਿਤੇ ਨਾ ਕਿਤੇ ਜਾਣਾ ਪੈਂਦਾ ਵਾ। ਅਸੀਂ ਤਿੰਨ ਸੌ ਕਿਲੋਮੀਟਰ ਤੋਂ ਆਏ ਆ ਤੇ ਇੱਕ ਗੱਲ ਆਖੀ ਕਿ ਤੇਰੇ ਸਾਨੂੰ ਪਕੌੜੇ ਉਡੀਕਣ ਦੇ ਆ, ਹੈਂ, ਤੇ ਉਹ ਪਕੌੜੇ ਅਸੀਂ ਖਾ ਕੇ ਜਾਣੇ ਆ।
ਮਾਣੀ ਪਾਣੀ
ਵਿਆਹ ਵੇਖ ਲਾ।
ਪਕੌੜੇ ਲਾ ਕੇ ਨਹੀਂ ਆਇਆ ਦੁੱਧ।
ਲੈਣ ਗਿਆ ਵਾ। ਮੈਂ ਘਰ ਜਾ ਕੇ ਕਰਦੀ ਆ, ਚੰਗਾ।
ਕੀ ਆ, ਤੈਨੂੰ ਮੈਂ ਉਡੀਕਣ ਦਿਆ ਹਾਂ, ਤੈਨੂੰ ਉਡੀਕਣ ਦਿਆ ਹਾਂ ਮੈਂ।
ਸਾ ਵਾਹਿਗੁਰੂ ਜੀ ਕੀ ਫਤਿਹ।
ਮੈਂ ਸਾਰੇ ਪਾਸੇ, ਸਾਰੇ ਪਾਸੇ ਨਾ,
ਫਤਿਹ ਬੁਲਾਓ।
ਰਾਤ ਗੱਲਾਂ ਸੁਣ ਲਿਆ ਸੀ ਮੁੰਡਾ ਤੇਰਾ।
ਹਾਂਜੀ, ਹਾਂ, ਸਾਰੇ ਪਾਸੇ ਨਿਗਾਹ ਘੁਮਾਈ ਤੇ ਮੈਂ ਕਿਹਾ ਵੀਰ ਨਹੀਂ ਲੱਭਣ ਦਿਆ।
ਅੱਛਾ ਜੀ, ਤੁਸੀਂ ਵੇਖਦੇ ਹੋਣੇ ਵੀ ਕਿੱਧਰ ਗਏ ਅੱਜ?
ਹੈਂ,
ਨਹੀਂ, ਮੈਂ ਇੱਥੇ ਸੇਵਾ ਕਰਨ ਦਾ ਪ੍ਰਾਹੁਣਿਆਂ ਦੀ ਥੋੜੀ ਮੈਂ ਫਿਰ ਕਰਨੀ ਤੇ ਆਪਾਂ ਨੂੰ ਪੈਣੀ, ਹੁਣ ਕੀ ਕਰੀਏ ਫਿਰ।
ਓਏ ਕਿਆ ਬਾਤ ਹੈ, ਕਿਆ ਬਾਤ ਆ। ਸਹੀ ਗੱਲ ਆ, ਪੈਣੀ ਨਹੀਂ ਆ, ਕਰਨੀ ਆਪਾਂ।
ਹਾਂ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ।
ਹੈਂ,
ਹਾਂਜੀ, ਹੋਰ ਤੁਸੀਂ ਸੁਣਾਓ, ਹੋਰ ਭੈਣ ਠੀਕ ਠਾਕ ਜੋ?
ਚੜ੍ਹਦੀ ਕਲਾ, ਬਹੁਤ ਵਧੀਆ, ਬਹੁਤ ਵਧੀਆ।
ਵਧੀਆ ਵਧੀਆ।
ਅੱਜ ਕੋਈ ਵੀ ਪਛਾਣਿਆ ਨਹੀਂ ਜਾਂਦੇ ਅੱਜ।
ਹੱਲਾ ਕਿਉਂ?
ਹੈਂ, ਸਹੀ ਗੱਲ ਹੀ ਵੈਸੇ। ਹੈਂ, ਨਹੀਂ ਨਹੀਂ ਨਹੀਂ, ਆਹ ਗੱਲ ਨਾ ਕਿਹਾ ਕਰੋ।
ਕੋਈ ਵੀ ਨਹੀਂ। ਆਹ
ਇਹ ਗੁਰੂ ਇਹ ਗੁਰੂ ਰਾਮਦਾਸ ਜੀ ਦੀਆਂ।
ਮਹਾਰਾਜ ਸੱਚੇ ਪਾਤਸ਼ਾਹ ਕਿਰਪਾ।
ਨਹੀਂ ਨਹੀਂ ਖਲੋ ਜਾ, ਕੋਈ ਨਹੀਂ ਬੈਠ ਉਹਨਾਂ ਆਪੇ।
ਲਓ ਜੀ,
ਨਹੀਂ, ਉਹਨੇ
ਮੈਂ ਗਿਆ ਨਾ।
ਆ ਜਾਓ। ਲਓ, ਅਸੀਂ ਆ ਜੰਨੇ ਆ।
ਲੈ ਦੱਸ ਆਓ
ਹੈ ਹੋਰ ਕਿਸੇ ਨੇ ਕਿ ਹੋਰ ਕਿਸੇ ਨੇ ਤੇ ਆਉਣਾ ਨਹੀਂ ਹੈ।
ਲਿਆ ਥੋੜਾ ਜਿਹਾ ਆ ਪਿੱਛੇ ਕਰ ਥੋੜੀ ਜਿਹੀ।
ਸੰਦੀਪ,
ਚਲੋ ਜੀ, ਲਓ ਜੀ,
ਚਾਲੀ ਕੱਲੀ ਨੇ
ਨਹੀਂ, ਮੈਂ ਤੇ ਹਰਮਨ ਤੂੰ ਲੱਭਾ ਨੀ ਤੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਚਲਾ ਇਧਰ ਤੂੰ ਤੇ ਮੰਨਣ ਚਾਹੀਏ ਕਿ
ਮਹਾਰਾਜ ਤੁਹਾਨੂੰ ਨਾ ਤੰਦਰੁਸਤੀ ਬਖਸ਼ੇ ਤੇ ਦੋਵੇਂ ਜੀ ਨਵੇਂ ਨਰੋਏ ਹੋ ਕੇ ਆਪਣੇ ਸਹੁਰੇ ਘਰ ਤੇ ਆਪਣੇ ਪੇਕੇ ਘਰ ਆਉਂਦੇ ਜਾਂਦੇ ਰਹਿਣ ਤੁਸੀਂ, ਠੀਕ ਹੈ ਨਾ? ਅਸੀਂ ਤੇ ਇਹੋ ਅਰਦਾਸ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ।
ਸਤਿ ਸ੍ਰੀ ਅਕਾਲ।
ਚਲਾ ਸੰਦੀਪ,
ਆ ਜਾ,
ਦੁਬਾਰਾ ਖਿਚਾਉਣੀ ਆ।
ਆ ਦੁਬਾਰਾ ਖਿਚਾ ਲੈਨੇ, ਫਿਰ ਕੀ ਹੈ ਦੁਬਾਰਾ ਕੀ ਆ।
ਆ ਜਾ, ਇੱਥੇ ਬਹਿ ਜਾਣੇ।
ਲੈ ਵੇ ਖਿੱਚ ਵੇ ਭਰਾਵਾ, ਉਹ ਆਂਦਾ ਦੁਬਾਰਾ ਖਿਚਾਉਣੀ ਆ।
ਆ ਖਿੱਚੋ ਇਹ ਭਰਾ।
ਲੈ ਨੀ ਆਵੇ ਮੈਂ ਪਹਿਲਾਂ
ਹਾਂ ਹਾਂ ਹਾਂ, ਇਹ ਤੇ ਪਤਾ ਕੋਈ ਤੌਲੀਆ ਲਾ ਲੈਣਾ ਸੀ, ਤੌਲੀਆ ਨਾਲ ਥੱਲੇ ਰੁਮਾਲ ਰਮੂਲ ਲਾ ਲੈਣਾ ਸੀ। ਹੈਂ
ਨਹੀਂ, ਉਹ ਕਹਿੰਦੀ ਮੈਂ ਨਾਲੋਂ ਨਾਲ ਚੁੱਕੀ ਜਾਣੇ।
ਭਾਵੇਂ ਚੁੱਕੀ ਜਾਣੇ, ਤੂੰ ਰੱਖ ਦੇਣੇ ਪਰਸ ਤੇਰਾ।
ਪਰਸ ਰੱਖ ਦੇ, ਪਰਸ ਕਿੱਥੇ ਤੇਰਾ?
ਯਾਰ ਹੋਰ ਜੀ ਕੀ ਹਾਲ ਜੀ? ਠੀਕ ਠਾਕ ਜੀ, ਧੰਨਵਾਦ ਜੀ। ਹਾਂ, ਹੋਰ ਵਾਹਿਗੁਰੂ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਫਤਿਹ ਜੀ। ਬੜਾ ਉਪਰਾਲਾ ਵਧੀਆ ਤੁਹਾਡਾ ਜੀ, ਬਹੁਤ ਵਧੀਆ।
ਇਹ ਸਾਰਾ ਸੰਗਤਾਂ ਦੇ ਸਹਿਯੋਗ ਦੇ ਨਾਲ ਹੈ ਜੀ, ਹਨੇ।
ਹਾਂ, ਬੜਾ ਵਧੀਆ, ਬੜੇ ਮੈਂ ਸੁਣ ਕੇ ਖੁਸ਼ੀ ਹੋਈ ਵੀ ਨਹੀਂ, ਚਲੋ
ਵਿਚੋਲਿਆਂ ਨੂੰ ਵੀ ਕਿਤੇ ਸੂਟ ਦੇ ਦੇਣਾ ਬਾਬਾ ਇੱਕ ਅੱਧਾ।
ਹਾਂ ਚਲੋ, ਧੰਨਵਾਦ, ਧੰਨਵਾਦ।
ਗਰੀਬ ਦੀ ਬਾਂਹ ਫੜਨੀ ਚਾਹੀਦੀ ਹੈ ਜੀ।
ਅਸੀਸ ਬਖਸ਼ਿਆ ਕਰੋ,
ਨਹੀਂ ਨਹੀਂ, ਅਸੀਂ ਤੁਹਾਨੂੰ
ਹਾਂ,
ਅਸੀਸ ਬਖਸ਼ਿਓ ਸਾਨੂੰ ਕਿ ਇਸ ਤਰ੍ਹਾਂ ਹੀ ਨਿਰਪ-
ਦੇਣਾ ਵਾ ਕਿ ਸਾਡੀ ਭੈਣ ਤੈਨੂੰ ਸਗਨ ਦੇ ਕੇ ਘੱਲਣਾ
ਹਾਂ,
ਨਿਰਪੱਖਤਾ ਦੇ ਨਾਲ ਸੇਵਾ ਕਰਦੇ ਰਹੀਏ,
ਵਾ। ਆਹੋ ਤੇ ਤੇ ਹੋਰ
ਬਹੁਤ ਵਧੀਆ ਵਿਚਾਰ।
ਹਨਾ, ਸਾਡੀ ਮੱਤ ਨਾ ਖਰਾਬ ਹੋਵੇ ਸਾਡੀ,
ਤੁਹਾਨੂੰ ਸਗਨ ਦੇ ਕੇ ਘੱਲਣਾ ਅਸੀਂ
ਬਿਲਕੁਲ ਬਿਲਕੁਲ।
ਹਨਾ, ਸਾਡੀ ਮੱਤ ਨਾ ਖਰਾਬ ਹੋਵੇ।
ਤੇ ਤੂੰ ਤੇ ਸਾਡੀ ਭੈਣ ਆ।
ਹਾਂ, ਤੇ ਤੂੰ ਸਾਡਾ ਭਰਾ ਵਾ।
ਘੱਲਣਾ ਉਹਦੀ ਭੈਣ ਨੂੰ
ਆਂਦੇ
ਹੈਂ?
ਤੇ ਹੋਰ ਆ
ਹਾਂ ਹਾਂ
ਬਾਬਿਆਂ ਨੂੰ ਕਹ ਵਿਚੋਲਿਆਂ ਨੂੰ ਵੀ ਕੋਈ ਸੂਟ ਦੇ ਦੇਣਾ।
ਭੈਣ ਮੇਰੀ ਮਾਂ, ਮੈਂ ਸਗਨ ਦੇ ਕੇ ਘੱਲਣਾ ਉਹਦੀ ਭੈਣ ਨੂੰ ਤੇ।
ਮੈਂ ਕਿਹਾ ਤੇਰੇ ਕੋਲ ਹੀ ਲੈ ਕੇ ਜਾਣੇ ਆ।
ਆਹੋ, ਇਹ ਸਹੀ ਗੱਲ ਆ।
ਹਾਂ ਮੇਰੇ ਖਿਆਲ ਦੇ ਵਿੱਚ ਸਾਰੇ ਵਿਆਹ ਦੇ ਵਿੱਚ ਰੌਣਕ ਇਹਨੇ ਬੰਨੀ ਨਹੀਂ, ਹੈਨਾ?
ਹਾਂਜੀ ਹਾਂਜੀ, ਮਹਾਰਾਜ ਸੱਚੇ ਪਾਤਸ਼ਾਹ ਇਸ ਤਰ੍ਹਾਂ ਰੱਖੇ ਰੌਣਕਾਂ ਧੀਆਂ ਸਾਡੀਆਂ ਨਿੱਕੀਆਂ ਨਿੱਕੀਆਂ।
ਆਏ ਆਏ, ਹਾਂ ਹਾਂ ਹਾਂ।
ਹਾਂ ਤੇ ਹੋਰ।
ਅੱਜ ਮੈਂ ਮੂੰਹ ਨੂੰ ਕੁਛ ਕਰਾਇਆ ਲੱਗਦਾ, ਕੁਛ ਨਹੀਂ ਕਰਾਇਆ ਕੁਛ ਨਹੀਂ, ਅੱਜ ਅੱਜ ਵੱਖਰਾ ਲੱਗਣ ਦਿਆ ਅੱਜ।
ਹਾਂਜੀ, ਚਲੋ ਮਹਾਰਾਜ ਸੱਚੇ ਪਾਤਸ਼ਾਹ ਇਸ
ਨਹੀਂ ਸਹੀ ਗੱਲ ਆ, ਸੋਹਣਾ ਲੱਗਣ ਦਿਆ ਅੱਜ।
ਮਹਾਰਾਜ ਸੱਚੇ ਪਾਤਸ਼ਾਹ ਇਸ ਤਰ੍ਹਾਂ ਹੀ
ਤਰ੍ਹਾਂ ਰੱਖੇ,
ਆ ਇਧਰ ਹੀ ਰੱਖੇ।
ਰੱਖੇ।
ਚਲੋ,
ਗੁਰੂ ਪਾਤਸ਼ਾਹ ਇਸ ਤਰ੍ਹਾਂ ਰੱਖੇ।
ਹਾਂ ਚਲੋ।
ਲਓ ਜੀ, ਤੇ ਪੂਰੀਆਂ ਰੌਣਕਾਂ ਲੱਗੀਆਂ ਵਿਆਹ 'ਚ, ਵੇਖ ਸਕਦੇ ਹੋ। ਅੱਧੇ ਜਾਣੇ ਕੋਠਿਆਂ ਤੇ ਚੜ੍ਹ ਕੇ ਵੇਖਣ ਦੇ।
ਮਾਤਾ ਰੋਈ ਜਾਂਦੀ ਆ, ਭਾਰ ਹੌਲਾ ਹੋਇਆ ਤੇ ਤੂੰ
ਦਿੱਤਾ ਤੇਰੇ ਨਾਲ ਆਣ ਕੇ ਬਰੋਬਰ ਤੇ ਖੜੇ ਆ।
ਉਹਦਾ ਉਹਦਾ ਸ਼ੁਕਰਗੁਜ਼ਾਰ, ਉਹਦਾ ਵੇਖ ਤੂੰ ਵੱਡੀ ਆ ਮੇਰੇ ਤੋਂ, ਸ਼ੁਕਰ ਉਹਦਾ ਸ਼ੁਕਰਗੁਜ਼ਾਰ ਕਰੀਦਾ, ਉਹਨਾਂ ਦੇ ਗੜੀ ਹੱਥ ਜੋੜੀ ਦੇ ਹੁੰਦੇ ਆ।
ਕਿਉਂ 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 ਰੋਂਦੀ? ਇਹਨੂੰ ਕੁਛ ਆਖਿਆ?
ਉਹ ਕੀ ਨਹੀਂ ਕਰ ਸਕਦੇ, ਉਹ ਧਰਤੀ ਪਲਟ ਸਕਦੇ ਸੀ। ਉਹਨਾਂ ਉਹਦਾ ਭਾਣਾ ਮਿੱਠਾ ਕਰਕੇ ਮੰਨਿਆ ਤੇ ਆਪਾਂ ਕੌਣ ਆ? ਏਦਾਂ ਨਾ ਕਰਿਆ ਐਵੇਂ ਹੀ।
ਕੀ ਗੱਲ ਹੋਈ ਹੈ?
ਮੈਂ ਤੁਰਨ ਲੱਗਾ, ਮੈਂ ਭਰਾ ਦਾ ਛੋਟਾ ਆ,
ਬਹਿ ਜਾਓ, ਬਹਿ ਜਾਓ।
ਹਾਂ ਠੀਕ ਠੀਕ ਠੀਕ।
ਤੁਰਨ ਲੱਗਾ ਤੇ ਤਾਂ ਕਰਕੇ।
ਹੋਰ ਭੈਣਾਂ ਤੇ ਕਰਦੀਆਂ ਹੁੰਦੀਆਂ ਫਿਰ।
ਆਹ ਨਹੀਂ ਭਾਜੀ, ਜਦੋਂ ਮੈਂ ਆਉਣਾ ਉਦੋਂ ਰੋਂਦੀ ਮੇਰੇ ਕੋਲ, ਜਦੋਂ ਮੈਂ ਆਉਣਾ ਉਦੋਂ ਰੋਂਦੀ ਹੈ। ਮੈਂ ਕਿਹਾ ਨਾ ਰੋਇਆ ਨਾ ਕਰ, ਮੈਨੂੰ ਰੋਣ ਵਾਲਾ ਬੰਦਾ ਨਹੀਂ ਠੀਕ, ਚੰਗਾ ਨਹੀਂ ਲੱਗਦਾ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚਲੋ
ਚੜ੍ਹਦੀ ਕਲਾ ਦੇ ਵਿੱਚ ਰਹੋ।
ਆ
ਮਹਾਰਾਜ ਨੇ ਸਵਾਰਿਆ ਸਾਰਾ ਕੰਮ ਕਿ ਨਹੀਂ ਦੱਸੋ?
ਹਾਂ, ਬਾਬੇ
ਸਵਾਰਿਆ।
ਸਵਾਰਿਆ ਨਾ, ਹਨਾ?
ਨਾਨਕ ਗਾੜੀ ਹੱਥ ਜੋੜੀ ਜਾਂਦੇ ਆ, ਬਾਬਾ ਨਾਨਕ
ਵੇਖ ਮਹਾਰਾਜ ਨੇ ਤੇਰਾ ਕਿੱਡਾ ਸੋਹਣਾ ਤੇਰੇ ਨਾਲ ਉਹਨਾਂ ਸਾਥ ਦਿੱਤਾ ਹੈ ਹੈਂ ਤੇ ਤੂੰ ਤੈਨੂੰ ਤੂੰ ਕਿਹਾ ਮਹਾਰਾਜ ਮੇਰਾ ਬਹੁਤਾ ਵਧੀਆ ਸਵਾਰਿਆ
ਬਿਲਕੁਲ, ਬਹੁਤ ਬਹੁਤ ਵਧੀਆ ਉਪਰਾਲਾ ਏ, ਬਹੁਤ ਵਧੀਆ।
ਇਧਰ ਆ,
ਹੈ।
ਹਾਂ, ਬਸ ਬਸ
ਬਾਬਾ ਜੀ ਨੇ ਐ ਹੱਥ ਕੀਤਾ ਨਾ, ਬਸ ਉਹਦੇ ਲਈ ਵੇਖਿਆ ਕਰ, ਉਹਦੀ ਨਜ਼ਰ ਰਿਹਾ ਕਰ।
ਆਹ ਹਾ ਹਾ, ਕੀ ਬਾਤ।
ਭੈਣ ਭਰਾ ਦੇ ਹੁੰਦੇ ਆ, ਦੋ ਘੜੀਆਂ ਆਏ ਤੇ ਗਏ, ਉਹਦਾ ਸ਼ੁਕਰ ਕਰਿਆ ਕਰ।
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ।
ਹੁਣ ਭੈਣ ਕੋਈ ਨਹੀਂ, ਕੋਈ
ਇੱਧਰ ਲਿਆਓ, ਇੱਧਰ ਲਿਆਓ। ਆਹ ਮਾਰ ਕਰੋ, ਕਰੋ ਤੁਸੀਂ, ਕਰੋ, ਕਰੋ,
ਮੈਂ ਮੈਂ ਕੀਤਾ, ਤੁਸੀਂ ਕਰੋ ਨਾ, ਤੁਸੀਂ
ਕਰੋ ਕਰੋ ਮਾਤਾ ਜੀ, ਕਰੋ ਇਹ ਕਰੋ ਕਰੋ, ਕੋਈ ਨਹੀਂ ਆ।
ਕਰੋ ਨਾ, ਇਸ ਤਰ੍ਹਾਂ ਨਹੀਂ, ਇਹ ਆਪਣੇ ਹੱਥ ਫੜ ਕੇ ਕਰੋ ਤੁਸੀਂ।
ਚੱਲ ਚੰਗਾ, ਆਵੀਂ ਨਾਲੇ ਸ਼ਗਨ ਸੁਗਨ ਲੈ ਆਵੀਂ, ਆ ਜੀ, ਮੈਂ ਘਰੇ ਵਾਂ,
ਠੀਕ ਆਵੇ ਮੇਰੇ ਪੁੱਤ ਨੇ ਵਾਧੂ
ਛਕੋ, ਛਕੋ,
ਰਾਤ ਰਹਿਣਾ ਭਾਬੀ ਤੇਰੀ ਘਰੇ ਆ।
ਸਾਥ।
ਛਕੋ, ਛਕੋ।
ਚਲੋ ਤੁਸੀਂ ਆਉਣਾ ਤੇ ਕਰੋ, ਜੇ ਰਹਿਣਾ ਨਹੀਂ ਤੇ ਫਿਰ
ਹਾਂ ਨਹੀਂ, ਮੇਰਾ ਟਰਾਲਾ ਤੇ ਖੜਿਆ, ਮੈਂ ਲੌਕੇ ਲੈ ਕੇ ਜਾਣਾ ਸਵੇਰੇ, ਟਰਾਲਾ ਤੇ ਖੜਿਆ।
ਬਹਿ ਜਾਓ ਮਾਤਾ ਜੀ, ਬਹਿ ਜਾਓ। ਜੇ ਤੂੰ ਉਹਦੀ ਨਾ ਟੈਨਸ਼ਨ ਲੈ।
ਓ ਕੀ ਬਾਤ ਹੈ,
ਰੋਇਆ ਨਾ, ਰੋਇਆ ਨਾ ਕਰ, ਦਿਲ ਨਾਲ ਨਾ ਕਰੇਗਾ।
ਹਾਂ,
ਵੇ ਜਿੰਨ ਚਿਰ ਮੇਰੀ ਮੇਰੀ ਵੀ ਜ਼ਿੰਦਗੀ ਜਿੰਨ ਚਿਰ ਹੈਗੀ ਆ, ਮੈਂ ਤੇਰੇ ਨਾਲ ਆ, ਪਰ ਮੈਂ ਕਦੇ ਕਦੇ ਪਿੱਛੇ ਹਟਿਆ ਤੇਰੇ ਕੋਲੋਂ? ਇੱਧਰ ਰੋਈ ਨਾ, ਰੋਇਆ ਨਾ।
ਬਹਿ ਜਾਓ ਮਾਤਾ ਜੀ, ਬਹਿ ਜਾਓ ਬਾਬਾ ਜੀ ਦੇ ਨਾਲ ਬਹੁ, ਦਸ ਮਿੰਟ ਬਹੁਤ ਟਾਈਮ
ਕਿੱਡੀ ਵੱਡੀ ਗੱਲ ਕਹਿ ਗਿਆ ਵੇ ਭਰਾ। ਵੇਖੋ ਕਿੱਡੀ ਵੱਡੀ ਗੱਲ ਕਹਿ ਗਿਆ ਕਿ ਜਿੰਨਾ ਚਿਰ ਮੇਰੀ ਜ਼ਿੰਦਗੀ ਆ ਮੈਂ ਤੇਰੇ ਨਾਲ ਆ।
ਬਹਿ ਜਾਓ, ਬਹਿ ਜਾਓ, ਬਹਿ ਜਾਓ। ਬਸ
ਐਵੇਂ ਨਾ ਦਿਲ ਭੈੜਾ ਕਰਿਆ ਕਰ, ਕੋਈ ਨੀ ਤੂੰ ਆਪ।
ਤੁਸੀਂ ਤੁਸੀਂ ਕੀ ਲੱਗਦੇ ਇਹਨਾਂ ਦੇ?
ਹਾਂਜੀ, ਮੈਂ ਭੈਣ ਆ।
ਆਹ ਭੈਣ ਜੀ, ਕੀ ਬਾਤ।
ਆਤਮਾ
ਬਿਲਕੁਲ, ਹਾਂਜੀ, ਬਿਲਕੁਲ।
ਤੇ ਤੁਹਾਡੇ ਪੁੱਤ ਆਏ? ਨਹੀਂ ਆਏ? ਵਿਆਹ ਤੇ ਆਏ ਨਹੀਂ ਆ?
ਨਹੀਂ ਆ, ਉਹ ਗੱਡੀ ਤੇ ਆ, ਫਿਰ ਵਾਟ ਜਾ।
ਨਹੀਂ, ਇੱਕ ਉਹ
ਉਹਨੇ ਸਾਰਿਆਂ ਨਾਲ ਗੱਲ ਕੀਤੀ, ਮੈਂ ਨਹੀਂ ਆ ਸਕਦੀ। ਇੱਕ ਆ ਗੋਡੇ ਤੇ ਸੱਟ ਲੱਗੀ ਆ, ਮੈਂ ਨਹੀਂ ਆ।
ਜਿਹੜੇ ਦੂਜੇ ਪੁੱਤ ਕੋਈ ਨਹੀਂ ਆਇਆ?
ਨਹੀਂ, ਕੋਈ ਨਹੀਂ ਆਇਆ।
ਉਹ ਦੋਵੇਂ
ਚਲੋ ਨਹੀਂ, ਉਹਨਾਂ ਉਹਨਾਂ ਦਾ ਉਹਨਾਂ ਦਾ ਕੋਈ ਫੋਨ ਨਹੀਂ ਆਇਆ ਉਹਨਾਂ ਦਾ।
ਐਵੇਂ ਨਾ ਦਿਲ ਚ ਕਰੀ, ਮੈਂ ਮਾਰਾਂਗੇ ਫੇਰ ਗੇੜਾ ਸੀ।
ਚੰਗਾ।
ਹਾਂ, ਐਵੇਂ ਨਾ ਦਿਲ ਚ
ਕਿੱਡੀ ਮਾੜੀ ਗੱਲ ਆ।
ਇਹਨਾਂ ਨੂੰ ਅਸੀਂ ਤੇ ਸਵੇਰ ਦੇ
ਹਾਂ, ਚਲੋ ਕੋਈ ਨਹੀਂ, ਕੋਈ ਨਹੀਂ।
ਆਹ ਕੱਪ ਲਿਆ।
ਢੀਕਣ ਦੇ, ਮੈਂ ਕਿਹਾ ਮੇਰੇ ਪੁੱਤ ਨਹੀਂ ਆਇਆ।
ਮੈਂ ਆਉਣਾ ਸੀ, ਮੈਂ ਮੈਂ ਤਾਂ ਸਵੇਰੇ ਆ ਜਾਣਾ ਸੀ। ਰੁਝੇਵਾਂ ਇੰਨਾ ਜ਼ਿਆਦਾ ਸੀ, ਤੁਹਾਡੇ ਵਾਂਗੂ ਭੈਣ ਭਰਾ ਮੇਰੇ ਨਾਲ ਬੜੇ ਜੁੜੇ ਆ ਜਿਹੜੇ ਮੈਨੂੰ ਉਡੀਕਦੇ ਆ, ਉਹਦੇ ਕਰਕੇ ਫਿਰ ਹਰ ਇੱਕ ਨੂੰ ਫਿਰ ਦਸ
ਮਹਾਰਾਜ ਤੈਨੂੰ ਚੜ੍ਹਦੀ ਕਲਾ 'ਚ ਰੱਖੇ, ਇੰਨਾ ਦਵੇ
ਬਿਲਕੁਲ ਬਿਲਕੁਲ
ਦਸ ਮਿੰਟ, ਵੀਹ ਵੀਹ ਮਿੰਟ ਟਾਈਮ ਦਿੱਤਾ।
ਜਿਹੜਾ ਧੀਆਂ ਗਰੀਬਾਂ ਦੀਆਂ ਠਾਉਣਾ ਨਾ ਬੂਹੇ।
ਬੜੀ ਤਗੜੀ ਮਾਤਾ।
ਮੈਂ ਇੱਥੇ ਫਿਰ ਅਖੀਰ ਵਿੱਚ ਤਾਂ ਰੱਖਿਆ ਕਿ ਮੈਂ ਇੱਥੋਂ ਉਦੋਂ ਜਾਣਾ ਵਾ ਕਿ ਜਦੋਂ ਮਨਦੀਪ ਨੂੰ ਆਪਾਂ ਤੋਰਨਾ ਵਾ, ਉਦੋਂ ਜਾਣਾ ਮੈਂ। ਤੇ ਮੈਂ ਆਇਆ ਆਪਣੀ ਮਾਂ ਕਰਕੇ ਆ। ਠੀਕ ਹੈ, ਧੰਨਵਾਦ।
ਧੰਨਵਾਦ ਤੇਰਾ।
ਕਿਉਂ ਮਾਂ ਸਾਡਾ ਫਰਜ਼ ਵਾ ਕਿ ਆਪਣੀ ਮਾਂ ਕੋਲ ਜਾਣਾ।
ਲੈ ਆ ਪਕੌੜੇ ਖਾਣੇ।
ਬਹਿ ਜਾ ਪੁੱਤ, ਤੂੰ ਵੀ ਕੁਰਸੀ ਲਿਆ ਕੇ ਦੇ।
ਲਓ ਜੀ, ਫੜੋ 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 ਫੜੋ।
ਨਹੀਂ, thank you ਮਾਤਾ ਨੂੰ ਦੋ, ਮੈਂ ਮੈਂ ਛਕ ਲਿਆ। ਮੰਨੋ ਆ ਲਓ ਮਾਤਾ ਜੀ।
ਪੀ ਲਾ ਪੁੱਤ, ਪੀ ਲਾ। ਲੈ ਜਾ ਕੇ ਇੱਥੇ ਕੁਰਸੀ ਲਿਆ ਕੇ ਦੇ। ਵੀਰ ਬਵੇ, ਮੁੰਡਾ
ਆ ਵੇਖੋ ਵੀਰ ਵਾਸਤੇ।
ਕਿਹੜੀ ਆ
ਬਵੇ, ਕੁਰਸੀ ਲਿਆ ਕੇ ਦੇ, ਮੁੰਡਾ ਬਵੇ।
ਆ ਵੀਰ ਨੂੰ ਵੀ ਦੋ, ਚੇਅਰ ਦੋ, ਚੇਅਰ ਦੋ।
ਆ ਮੁੰਡੇ ਆਪਣੇ ਵਾਸਤੇ ਆ ਵੇ ਪਈ ਕੁਰਸੀ ਤੇ ਮੰਗਾ ਫੜਾ ਆ
ਅੱਜ ਨਿੱਕੇ ਨੂੰ ਨੀ ਨਾਲ ਲਿਆਂਦਾ, ਨਿੱਕੇ ਨੂੰ ਨੀ ਨਾਲ ਲਿਆਂਦਾ।
ਹਾਂ,
ਆ ਲੈ ਆ ਲੈ ਪੁੱਤ ਬਜਾ।
ਨਿੱਕੇ ਫਿਰ ਲਿਆਵਾਂ, ਬੜਾ ਦੂਰ ਦਾ ਸਫ਼ਰ ਸੀ, ਦੂਰ ਦਾ ਸਫ਼ਰ ਕਰਕੇ ਇਹਨੇ ਖੜਦੇ ਨਹੀਂ ਉਹਨੂੰ ਕਿਤੇ।
ਨਾਲੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਬਸ ਮੈਂ
ਆਪਣਾ ਬਾਬਾ ਜੀ ਕਿਹੜਾ ਪਿੰਡ?
ਅੰਮ੍ਰਿਤਸਰ ਸਾਹਿਬ, ਖਾਸ ਅੰਮ੍ਰਿਤਸਰ। ਗੇਟ ਉੱਤਰ ਗੇਟ ਉਤਰ ਹੀ ਖੁੱਲਾ ਕਰ ਲਿਆ ਫਿਰ।
ਉਸ ਤਰ੍ਹਾਂ ਫਿਰ ਰਾਤੀ ਆਏ ਸੀ ਘਰੇ ਤੇ ਫਿਰ ਅਸੀਂ ਕਰ ਲਿਆ।
ਮਾਤਾ ਠੀਕ ਠਾਕ ਸਫ਼ਰ ਗਿਆ ਸਾਰਾ,
ਹਾਂ, ਠੀਕ ਹੈ।
ਕਿਸੇ ਚੀਜ਼ ਦੀ ਘਾਟ ਨਹੀਂ ਆਈ?
ਨਾ, ਸਾਰਾ ਕੁਛ ਵਾਧੂ ਹੀ, ਸਾਰਾ ਕੁਛ ਮਹਾਰਾਜ ਨੇ ਬੜੀ ਬਰਕਤ ਪਾਈ।
ਵਾਧੂ ਹੀ ਸਾਰਾ ਕੁਝ। ਹੂੰ, ਸਹੀ ਗੱਲ ਹੈ। ਇਹ ਤੁਹਾਡੇ ਪੈਰਾਂ ਪਿੱਛੇ ਪਿਆ ਜੇ ਸਾਰਾ, ਤੁਹਾਡਾ ਸਿਦਕ ਨਾਲ ਪਿਆਰ ਜਿਹੜਾ, ਸਿਦਕ ਬੜਾ ਸੀ ਪਰਿਵਾਰ ਦੇ ਵਿੱਚ।
ਹਾਂਜੀ ਹਾਂਜੀ।
ਜੋ ਕੁਝ ਦੇ ਕੇ ਜਾਂਦੇ ਆ ਕਿ ਬਹੁਤ ਆ ਜੀ, ਬਹੁਤ। ਜਿਹੜੇ ਪਰਿਵਾਰ ਦੇ ਵਿੱਚ ਸਿਦਕ ਹੋਵੇ ਨਾ, ਉਹ ਪਰਿਵਾਰ ਦੇ ਵਿੱਚ ਫਿਰ ਉਹਦਾ ਕਰਨ ਨੂੰ ਵੀ ਬਰਕਤ ਵੀ ਹੁੰਦੀ ਹੈ।
ਹਾਂਜੀ, ਬਿਲਕੁਲ ਬਿਲਕੁਲ, ਉੱਥੇ ਬਰਕਤ ਵੀ ਹੁੰਦੀ ਹੈ, ਬਰਕਤ ਆਉਂਦੀ ਉੱਥੇ।
ਸਹੀ ਗੱਲ ਹੈ।
ਬਾਕੀ ਧੰਨਵਾਦ ਤੁਹਾਡਾ।
ਬਹੁਤ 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 ਮੈਂ ਨਾ ਬਸ।
ਧੰਨਵਾਦ ਉਸ ਅਕਾਲ ਪੁਰਖ ਦਾ।
ਉਹ ਤੁਸੀਂ ਤੁਹਾਡੇ ਰਾਹੀਂ ਉਹ ਬਹਾਨਾ ਬਣਿਆ ਨਾ।
ਹਾਂਜੀ, ਕੋਈ ਹੀਲਾ ਵਸੀਲਾ ਬਣ ਜਾਂਦਾ ਜੀ, ਬੜੀ ਤਗੜੀ ਸੇਵਾ ਕਹਿ ਸਕਦੇ ਹਾਂ ਆਪਾਂ।
ਮੈਂ ਬਾਬਾ ਜੀ ਅੱਗੇ ਗੱਲ ਕਰਦਾ, ਸਾਡੇ ਪਿੰਡ ਦੀ ਗੱਲ ਮੈਂ ਇਹਨਾਂ ਵੀਰ ਹੋਰਾਂ ਨੂੰ ਦੱਸਿਆ ਹੈ।
ਹਾਂ, ਹਾਂਜੀ,
ਮੈਂ ਕਿਹਾ ਵੀ ਸਾਡੇ ਪਿੰਡ ਸੀ ਵਿਚਾਰੇ ਤੇ ਉਹ ਜ਼ਿਮੀਂਦਾਰ ਸੀ, ਉਹਨਾਂ ਦੀ ਪੈਲੀ ਵੀ ਕਿੱਲਾ ਦੋ ਕਿੱਲੇ ਸੀ। ਉਹਨਾਂ ਨੇ ਜਦੋਂ ਗਰੀਬ ਧੀ ਭੈਣ ਦਾ ਵਿਆਹ ਹੋਣਾ ਨਾ, ਉਹਨਾਂ ਦੁੱਧ ਦੇਣਾ ਹੀ ਦੇਣਾ ਹੈਗਾ।
ਦੁੱਧ।
ਹਾਂ ਹਾਂ,
ਹੂੰ
ਵੀ ਕੋਈ ਨਾ ਕੋਈ ਸੇਵਾ ਦੇ ਦਿੰਦੇ ਸੀ, ਜੋ ਵੀ ਉਹਨਾਂ ਤੋਂ ਸਰਦੀ ਬਣਦੀ।
ਸੇਵਾ ਕਰਨੀ। ਜੇ ਆਪਣੇ ਟੋਕਾ ਨਹੀਂ ਹੁੰਦਾ, ਹੁਣ ਤਾਂ ਵਾਹਿਗੁਰੂ ਨੇ ਸਾਰਾ ਕੁਝ ਦਿੱਤਾ ਹੈ, ਮਿਹਰ ਹੈ ਵਾਹਿਗੁਰੂ ਦੀ।
ਹੂੰ ਹੂੰ
ਤੇ ਜੇ ਮੈਂ ਪੱਠੇ ਕੁਤਰਨ ਜਾਣਾ, ਉਹਨਾਂ ਹੜਤਾ ਤੂੰ ਰੁੱਗ ਲਾ, ਅਸੀਂ ਕੁਤਰ ਦਿੰਦੇ ਹਾਂ।
ਹਾਂਜੀ, ਹਾਂ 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 ਹਾਂ
ਵੀ ਤੂੰ ਰੁੱਗ ਲਾ ਦੇ ਤੇ ਟੋਕਾ ਅਸੀਂ ਗੇੜ ਦਿੰਦੇ ਹਾਂ। ਅੱਜ ਵੇਖ ਲਓ ਮੁੰਡੇ ਦੋਵੇਂ ਬਾਹਰ ਨੇ ਤੇ ਵਾਹਿਗੁਰੂ ਨੇ ਇਹੋ ਜਿਹੀ ਸੁਣੀ ਉਹਨਾਂ ਦੀ, ਦੋ ਭਰਾਵਾਂ ਦੀ,
ਹਾਂ। ਆ ਵੇਖੋ, ਧਿਆਨ ਨਾਲ ਸੁਣਿਓ ਗੱਲ, ਕਿੰਨੀ ਸੋਹਣੀ ਗੱਲ ਕਹੀ ਬਾਪੂ ਜੀ ਨੇ।
ਹੂੰ।
ਆਂਦੇ ਕਿਸੇ ਵੀ ਧੀ ਧਿਆਣੀ ਦਾ ਵਿਆਹ ਹੋਣਾ, ਦੁੱਧ ਉਹਨਾਂ ਨੇ ਉਹਨਾਂ ਦੇ ਘਰੇ ਪਹੁੰਚਾ ਕੇ ਜਾਣਾ,
ਪਹੁੰਚਾ ਕੇ ਜਾਣਾ।
ਹਾਂ,
ਹਨਾ, ਕਿ ਸਾਡੇ ਵੱਲੋਂ ਕੋਈ ਨਾ ਕੋਈ ਸੇਵਾ ਪੈ ਜਾਏ। ਧੀ ਧਿਆਣੀ ਦੇ ਵਿਆਹਾਂ ਦੇ ਵੈਸੇ ਵੀ ਕਿ ਕੋਈ ਵੀ ਇਹ ਦਾਨ ਪੁੰਨ ਕਰਦਾ ਸੀ ਤਾਂ ਆਪਣੇ ਆਪ ਨੂੰ ਬੜਾ ਭਾਗਾਂ ਵਾਲਾ ਸਮਝਦਾ ਸੀ,
ਹਾਂਜੀ ਹਾਂਜੀ,
ਸਮਝਦਾ ਹੈ।
ਹਨਾ।
ਅੱਜ ਕੱਲ ਉਹਨਾਂ ਨੂੰ ਵੇਖ ਲਓ, ਹੁਣ ਬਾਹਰ ਬਾਹਰ ਗਏ ਦੋਨੇ ਦੋਨੇ ਬੇਟੇ।
ਜਿਹੜਾ
ਦੋਨੇ ਬਾਹਰ ਗਏ,
ਹਾਂ, ਹਾਂਜੀ,
ਮਤਲਬ ਉਹ ਬਾਹਰ ਬੈਠੇ ਆ, ਸੀਸਾਂ ਅੱਜ ਵੀ ਲੱਗਣ ਦੀਆਂ।
ਸੀਸਾਂ ਅੱਜ ਵੀ ਲੱਗਣ ਦੀਆਂ।
ਬਿਲਕੁਲ, ਹਾਂਜੀ, ਉਹਨਾਂ ਦੀ ਜੇ ਕੋਈ ਕ- ਹਾਂਜੀ, ਬਿਲਕੁਲ।
ਉਹ ਗੱਲ ਤਾਂ ਚੱਲੀ ਵੇਖੋ, ਕਿਉਂਕਿ ਉਹਨਾਂ ਨੇ ਦਾਨ ਪੁੰਨ ਕੀਤਾ ਸੀ ਉਹਨਾਂ ਨੇ। ਇਸੇ ਕਰਕੇ ਸਾਰੇ ਜਾਣੇ ਇੱਕ ਗੱਲ ਧਿਆਨ ਨਾਲ ਸੁਣਿਓ, ਦਾਨ ਪੁੰਨ ਕਰਨਾ ਸਹੀ ਜਗ੍ਹਾ ਕਰਨਾ, ਇਹ ਤੁਹਾਡਾ ਫਰਜ਼ ਆ ਫਾਈਂਡ ਆਊਟ ਕਰਨਾ।
ਹੂੰ,
ਤੁਹਾਡਾ ਫਰਜ਼ ਵਾ ਕਿ ਪੂਰੀ ਪੜਤਾਲ ਕਰਕੇ ਸੰਸਥਾਵਾਂ ਦਾ, ਜਾਂ ਜਿਹੜੇ ਵੀ ਪਰਿਵਾਰ ਇੱਛੁਕ ਨੇ ਸੇਵਾ ਲੈਣ ਦੇ, ਉਹਨਾਂ ਦੀ ਪੜਤਾਲ ਕਰਕੇ ਸੇਵਾ ਅਗਲੇ ਪਾਸੇ ਆਇਓ,
ਬਿਲਕੁਲ ਰਾਈਟ।
ਹਾਂਜੀ।
ਐਵੇਂ ਸੇਵਾ ਸੁੱਟ ਨਾ ਦਿਓ ਐਵੇਂ।
ਹਾਂ
ਐਸੇ ਐਸੇ ਪਰਿਵਾਰਾਂ ਦੀ ਜਿਹੜੇ ਸਿੱਦਕੀ ਪਰਿਵਾਰ ਆ ਨਾ, ਜਿਹੜੇ ਅੱਜ ਵੀ ਸੀਸਾਂ ਤੇ ਕੱਲ੍ਹ ਨੂੰ ਵੀ ਸੀਸਾਂ, ਜਿੱਥੇ ਬਹਿਣਗੇ ਸੀਸਾਂ ਦੇਣਗੇ।
ਤੁਸੀਂ ਇਹਨਾਂ ਨੇ ਵੇਖਿਆ ਹੀ ਹੋਏਗਾ ਸੰਗਤ ਨੇ ਕਿ ਆਪਾਂ ਕਦੇ ਵੀ ਵਿਆਹ ਨਹੀਂ ਜਾਂਦੇ, ਮਤਲਬ ਕਿ ਸਮਾਨ ਕੁੜੀ ਦਾ ਦੇ ਆਏ, ਅਗਲੀ ਵਾਰੀ ਵਿਆਹ ਤੋਂ ਇੱਕ ਦੋ ਦਿਨ ਪਹਿਲਾਂ ਜਾ ਕੇ ਬਰਾਤ ਨੂੰ ਸਾਂਭਣ ਵਾਲਾ ਸਮਾਨ ਦੇ ਆਏ, ਪਰ ਕਦੇ ਵੀ ਆਪਾਂ ਵਿਆਹ ਵਾਲੇ ਦਿਨ ਬਹੁਤ ਘੱਟ ਜਾਈਦਾ।
ਹੂੰ
ਜਿਹੜਾ ਆਪਣੇ ਉੱਥੇ ਅੰਮ੍ਰਿਤਸਰ 'ਚ ਵਿਆਹ ਕਰੀਏ ਉੱਥੇ ਤੇ ਹੁੰਦੇ ਹੋਈਦਾ ਹੀ ਆ, ਪਰ ਇਸ ਤਰ੍ਹਾਂ ਵਿਆਹ ਨਹੀਂ ਆਈਦਾ।
ਹੂੰ ਹੂੰ
ਪਰ ਇਸ ਪਰਿਵਾਰ ਦਾ ਸਿਦਕ ਪਿਆਰ ਹੀ ਇੰਨਾ ਜ਼ਿਆਦਾ ਸੀ ਕਿ ਅਸੀਂ ਅੱਜ ਘੱਟੋ ਘੱਟ ਤਿੰਨ ਸਾਢੇ ਤਿੰਨ ਸੌ ਕਿਲੋਮੀਟਰ, ਜਿਹੜਾ ਤਿੰਨ ਸੌ ਕਿਲੋਮੀਟਰ ਅ, ਸਫ਼ਰ ਤੈਅ ਕਰਕੇ ਤੇ ਸ਼ਾਮ ਤੱਕ ਫਿਰ ਵੀ ਪਹੁੰਚੇ ਆ, ਕਿਉਂਕਿ ਖਿੱਚ ਹੀ ਬੜੀ ਆ।
ਅਸੀਂ ਤਾਂ ਕਰਕੇ ਇੱਥੇ ਪਹੁੰਚੇ ਆ ਸ਼ਾਮਾਂ ਨੂੰ ਕਿ ਧੀ ਧਿਆਣੀ ਨੂੰ ਤੋਰ ਕੇ ਜਾਣਾ, ਕਿ ਸਾਰੇ ਕੰਮ ਕੱਢ ਕੇ ਸਾਰਾ ਵੇਖੋ ਸੁਲਤਾਨਪੁਰ ਲੋਧੀ, ਮੋਗਾ ਹੋ ਗਿਆ, ਜਗਰਾਉਂ ਹੋ ਗਿਆ, ਤਿੰਨ ਚਾਰ ਜਗ੍ਹਾ ਤੇ ਮੇਰੇ ਪੜਾਅ ਸੀ, ਉੱਥੇ ਜਾ ਕੇ ਰੁਕਣਾ ਸੀ।
ਸਹੀ ਗੱਲ ਆ।
ਤੇ ਅਗਲੇ ਪਾਸੇ ਲੋਕਾਂ ਦੇ ਵਿੱਚ ਵਿਚਰਨਾ ਸੀ, ਸੰਗਤ ਦੇ ਵਿੱਚ ਵਿਚਰਨਾ ਸੀ। ਵਿਚਰ ਕੇ ਮੈਂ ਆਖਿਆ ਕਿ ਮੈਂ ਅਖੀਰਲਾ ਪੜਾਅ ਜਿਹੜਾ ਵਾ ਨਾ ਉਹ ਸਭਰਾਵਾਂ ਕਰਨਾ। ਕਿਉਂ ਮਾਤਾ? ਮੈਂ ਤਾਂ ਕੀਤਾ ਕਿ ਮੈਂ ਕਿਹਾ ਮੇਰੀ ਮਾਂ ਮੈਨੂੰ ਉਡੀਕਦੀ ਹੈ,
ਮੈਂ ਤਾਂ ਸਵੇਰ ਦੀ ਡੀਕਣ ਡਈ ਵੀ ਮੇਰਾ ਪੁੱਤ ਨਹੀਂ ਆਇਆ।
ਤੇ ਅਸੀਂ ਆ ਤਾਂ ਗਏ ਫਿਰ।
ਚੱਲ ਆ ਗਏ, ਬਹੁਤ ਧੰਨਵਾਦ ਆ।
ਨਹੀਂ ਤਾਂ ਮੈਂ ਸਾਡਾ ਫਰਜ਼ ਹੀ ਹੈ, ਹਨਾ। ਹਾਂ ਚਲੋ
ਗਰੀਬ ਦੀ ਸਹਾਇਤਾ ਕਰੋ।
ਹਾਂਜੀ, ਸਹੀ ਗੱਲ ਆ, ਸਹੀ ਗੱਲ ਆ। ਇਹ ਤਾਂ ਸਾਡਾ ਸਾਡਾ ਵੇਖੋ, ਇਹ ਤੇ ਪਿੰਡ ਦੇ ਸਰਪੰਚ ਨੂੰ ਚਾਹੀਦਾ ਨਾ, ਜੇ ਕਿਸੇ ਦੀ ਧੀ ਭੈਣ ਕੀ ਨਾਂ ਦਾ
ਹਾਂ, ਥੋੜਾ ਜਿਹਾ ਵੀ ਪਿੰਡ ਦੇ ਵੀ ਮੋਹਤਬਾਰਾਂ ਨੂੰ
ਪਿੰਡ ਦੇ ਕਿਤੇ
ਹਨਾ।
ਚਾਹੀਦਾ ਵੀ
ਨਾ ਹੋਇਆ ਹੀ।
ਮੈਂ ਤਾਂ ਅਕਸਰ ਕਹਿ ਦਿੰਦਾ ਹੁੰਦਾ ਵੀਡੀਓ ਦੇ ਵਿੱਚ ਕਿ ਆਪੋ ਆਪਣਾ ਪਿੰਡ ਹੀ ਸਾਂਭ ਲਈਏ ਨਾ ਆਪਾਂ, ਤੇ ਮੇਰੇ ਖਿਆਲ ਦੇ ਵਿੱਚ ਸਾਨੂੰ ਦੂਰ ਦਰਾਡੇ ਪਿੰਡਾਂ ਦੇ ਵਿੱਚ ਜਾਣ ਦੀ ਲੋੜ ਹੀ ਨਾ ਪਵੇ, ਸਾਨੂੰ ਸੇਵਾ ਕਰਨ ਦੀ ਲੋੜ ਹੀ ਨਾ ਪਵੇ।
ਪ੍ਰੈਕਟਿਸ। ਹਾਂਜੀ, ਸਾਂਭ ਲਓ, ਜ਼ਿਆਦਾ ਲੋੜ ਹੀ ਨਾ ਪਵੇ। ਹਾਂ
ਅੱਡੇ ਅੱਡੇ ਤੇ ਬੂਝੇ ਹੀ ਆਇਆ ਹੀ ਬਣਿਆ।
ਆ ਜਾਓ ਇੱਥੇ ਆ ਜਾਓ।
ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਦੇ
ਇਹ
ਕੁਰਸੀ ਲੈ ਲਾ
ਲੰਮੇ ਹੋਏ ਪਏ।
ਇਹ ਤਾਂ ਤੁਹਾਡੇ ਕੀ ਲੱਗਦੇ?
ਜੀ।
ਤੁਹਾਡੇ ਕੀ?
ਆਏ ਆ ਆ ਭੈਣ ਆ ਭਈਆ।
ਇਹ ਤੁਹਾਡਾ ਪ੍ਰਾਹੁਣਾ ਵਾ?
ਹਾਂਜੀ।
ਤੇ ਮੇਰੇ ਹਾਂਜੀ ਹਾਂ ਮੈਨੂੰ ਪਤਾ ਵਾ।
ਨਹੀਂ, ਇਹ ਘਰ ਆਹ ਸਾਲੀ ਹੈ।
ਤੇ ਆ ਪੱਗ ਤੁਸੀਂ ਬਣਾਈ ਕਹਿ ਕੇ ਕਿ ਗੁਲਾਬੀ ਬੰਨਣੀ ਹੈ?
ਸ਼ੁਰੂ ਤੋਂ ਬੰਦ ਆ ਜੀ।
ਨਹੀਂ ਨਹੀਂ, ਜਿਸ ਤਰ੍ਹਾਂ ਸੂਟ ਨਾਲ ਦੀ ਬੰਨੀ ਹੈ ਨਾ, ਅੱਜ ਤਾਂ ਸੂਟ ਨਾਲ ਦੀ ਬੰਨੀ ਆ।
ਹਾਂ, ਸਹੀ ਗੱਲ,
ਹੈ ਵੇਖ ਲਓ ਹਜੇ ਤੱਕ ਮੇਰੇ ਖਿਆਲ ਚ ਤੁਹਾਡੇ ਵਿਆਹ ਨੂੰ ਕਿੰਨਾ ਚਿਰ ਹੋ ਗਿਆ?
ਚਾਲੀ ਕੁ ਸਾਲ ਦੇ ਨੇੜੇ ਹੋ
ਅਸੀਂ ਦੋਧ ਪੁੱਤ ਵਾਲੇ ਆ ਜੀ।
ਚਾਲੀ ਸਾਲ ਹੋ ਗਏ ਵਿਆਹ ਨੂੰ।
ਦਸ।
ਚਾਲੀਆਂ ਸਾਲਾਂ ਬਾਅਦ ਵੀ ਫਿਰ ਰਿਵਾਜ ਅਸੀਂ ਉਹ ਰੱਖਣਾ ਵਾ। ਜਿੱਦਣ ਪਹਿਲੇ ਦਿਨ ਵਿਆਹੇ ਗਏ ਹੈ ਕਿ ਇੱਕੋ ਰੰਗ ਦੀ ਪੱਗ, ਉਹ ਰੰਗ ਦਾ ਸੂਟ ਹਨਾ।
ਸਹੀ ਗੱਲ।
ਪੱਗਾਂ ਜਿਹੜੀਆਂ ਇਹ ਨਹੀਂ ਆਂਦੇ,
ਨਹੀਂ, ਪੱਗਾਂ ਜੇ ਸਰਦਾਰ ਸਾਹਿਬ ਦੀਆਂ ਵਾਧੂ ਨੇ ਤੇ ਆਈ ਹੱਥ 'ਚ ਹੋਈ ਆ।
ਨਹੀਂ ਇਹ ਇਹ ਨਹੀਂ ਆਂਦੇ, ਇਹ ਨਹੀਂ, ਮੇਰੀ ਗੱਲ ਸੁਣੋ, ਇਹ ਨਹੀਂ ਆਂਦੇ
ਨਹੀਂ,
ਜੇ ਸੂਟ ਪਾਇਆ ਪਏ ਨੇ ਤਾਂ ਬੰਦੀ ਆ।
ਨਾ। ਉਹੀ ਮੈਂ ਉਸੇ ਗੱਲ ਤੇ ਆਉਣ ਲੱਗਾ।
ਮੈਚਿੰਗ ਕੀਤੀ ਆ
ਇਹ ਮਜ਼ਾਕ ਸਾਲੀ ਕਰ ਸਕਦੀ ਸੀ ਨਾ।
ਹਾਂਜੀ।
ਵੀ ਇਹ ਨਹੀਂ ਵੇਖਿਆ ਵੀ
ਆ ਸਹੀ ਗੱਲ ਆ, ਸਹੀ ਗੱਲ ਆ।
ਚਾਹੀਦਾ ਵੀ
ਆ ਉਹ ਮਾਤਾ ਨਹੀਂ ਰੋਂਦੀ, ਉਹ ਮਜ਼ਾਕ ਕਰਦੀ ਜੀਜੇ ਨੂੰ।
ਬਜ਼ੁਰਗ ਆ ਇਹ। ਹਾਂ,
ਨਹੀਂ, ਚਾਹੀਦਾ ਵੀ ਐਵੇਂ ਹੱਸਣਾ ਖੇਡਣਾ।
ਸਹੀ ਗੱਲ ਆ, ਸਹੀ ਗੱਲ ਆ।
ਨਹੀਂ ਨਹੀਂ
ਉਮਰ ਦਾ ਨਹੀਂ ਵੇਖਣਾ ਚਾਹੀਦਾ, ਆਪਣੇ
ਨਹੀਂ ਨਹੀਂ ਉਮਰ ਨਹੀਂ ਗੀ ਜੇ
ਹਾਂਜੀ ਹਾਂਜੀ
ਪਾਰਟਨਰ ਦੇ ਨਾਲ ਹਮੇਸ਼ਾ
ਹਾਂ
ਆਪਾਂ ਇਹ ਗੱਲ ਨਹੀਂ
ਚੱਲਣਾ ਚਾਹੀਦਾ।
ਸਹੀ ਗੱਲ ਆ, ਸਹੀ ਗੱਲ ਆ।
ਕਰਦੇ ਨਾ, ਪੱਗਾਂ ਹੋਰ ਵੀ ਆ ਤੇ ਉਹ ਕੱਢਣ ਮਾਰਿਆਂ ਦਾ ਉਹਦਾ ਅਸੀਂ ਤੁਰੇ ਆ।
ਨਹੀਂ ਨਹੀਂ ਨਹੀਂ, ਅੱਜ ਗੱਲ ਹੋਰ ਵਾ, ਅੱਜ ਗੱਲ ਪੱਗ ਆਪ ਕੱਢ ਕੇ ਦਿੱਤੀ ਅੱਜ, ਅੱਜ ਤੇ ਪੱਗ ਆਪ ਕੱਢ ਕੇ
ਹਾਂ
ਚਲੋ ਜੀ।
ਦਿੱਤੀ। ਚਲੋ ਇਤਨਾ ਜੀ ਦੇ ਵਾਸਤੇ ਰਹੋ ਤੁਸੀਂ ਹਨਾ।
ਬਸ।
ਸਾਡੇ ਮਾਂ ਪਿਓ ਇਸ ਤਰ੍ਹਾਂ ਇਸ ਤਰ੍ਹਾਂ ਹੀ, ਤੁਸੀਂ ਸਾਡੇ ਮਾਂ ਬਾਪ ਜੇ ਤੇ ਮਾਂ ਜੇ ਸਾਡੀਆਂ
ਹਾਂਜੀ ਹਾਂਜੀ ਹਾਂਜੀ
ਸੱਚੇ ਪਾਤਸ਼ਾਹ।
ਹੈ, ਤੇ ਇਸੇ ਤਰੀਕੇ ਦੇ ਨਾਲ ਹੱਸਦੇ ਵਸਦੇ ਰਹਿਣਾ ਚਾਹੀਦਾ ਹਨਾ।
ਹਾਂਜੀ ਹਾਂਜੀ।
ਇੱਕ ਵਾਰੀ ਰੌਣਕ ਲੱਗ ਗਈ ਕਿ ਨਹੀਂ?
ਹਾਂਜੀ ਹਾਂਜੀ।
ਐ ਐ ਹੀ ਲਾਈ ਰੱਖੇ, ਸਹੀ ਗੱਲ ਹੈ।
ਐ ਹੀ ਮਹਾਰਾਜ ਲਾਈ।
ਤੁਹਾਨੂੰ ਮਹਾਰਾਜ ਨੇ ਭੇਜਿਆ ਹੈ, ਬਾਬੇ ਨਾਨਕ ਨੇ।
ਬਿਲਕੁਲ, ਬਹੁਤ ਵੱਡੀ ਤਗੜੀ ਸੇਵਾ ਕਹਿ ਸਕਦੇ ਹਾਂ ਆਪਾਂ ਕਿਸੇ ਦੇ ਧੀ ਦੇ।
ਚਲੋ ਸਹੀ ਗੱਲ ਹੈ,
ਹੁਣ ਉਹ ਵੀ ਬੰਦੇ ਜਿਹੜੇ ਗਰੀਬਾਂ ਦਾ ਲਹੂ ਪੀਂਦੇ, ਮਿਹਨਤ
ਹਾਂ,
ਸਹੀ ਗੱਲ ਆ,
ਨਹੀਂ ਦੇਣੀ,
ਬਸ
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ।
ਦਿਹਾੜੀ ਲਵਾਉਣੀ।
ਚ- ਚੱਲ ਆ ਹੁਣ ਚੱਲੀਏ ਫਿਰ, ਚਲੋ ਚਲੋ ਫਿਰ।
ਚਲੋ ਤੁਰੋ ਫਿਰ।
ਤੋਰਨਾ ਤੇ ਤੋਰਨਾ ਹੀ ਆ।
ਹੈਂ?
ਤੁਸੀਂ ਵਾਹਿਗੁਰੂ। ਬਹੁਤ ਤਗੜੀ ਸੇਵਾ ਕੀਤੀ।
ਕਿਵੇਂ ਜਾਣਾ ਅੱਗੋਂ?
ਸਤਿ ਸ਼੍ਰੀ ਅਕਾਲ।
ਧੰਨਵਾਦ ਕਰੋ ਤੁਸੀਂ ਉਹਨਾਂ ਦਾ।
ਬਸ ਬਸ ਬਸ, ਤੁਹਾਡਾ
ਹਾਂ
ਚਲੋ ਆਂਦੇ ਤੇ
ਤੁਹਾਡਾ ਧੰਨਵਾਦ ਜੀ, ਤੁਹਾਡਾ ਧੰਨਵਾਦ।
ਚਲੋ ਉੱਠੋ ਆਂਟੀ, ਤੋਰੋ ਧੀ ਨੂੰ, ਹੁਣ ਟਾਈਮ ਬੜਾ ਹੋ ਗਿਆ।
ਚਲ ਆ ਜਾਂਦੇ ਫਿਰ ਪੰਜ ਮਿੰਟ।
ਅੱਗੋਂ ਆ ਜਾਓ,
ਲੈ ਕੇ ਆ।
ਆ ਜਾਓ, ਆ ਜਾਓ, ਗਾੜੀ ਆਓ, ਗਾੜੀ ਗਾੜੀ ਆਓ, ਆਓ ਗਾੜੀ ਆਓ, ਗਾੜੀ
ਨਹੀਂ ਨਾ ਗੈਸ ਬਣੀ ਤਾਂ ਗੈਸ
ਅੱਗੇ ਹੋ ਭੈਣ ਲਾਗੇ।
ਗਾੜੀ ਆਓ।
ਬਣੀ ਆ ਜੀ।
ਇਹ ਭੈਣਾਂ ਵਾ ਸਾਰੀਆਂ, ਇਹ ਭੈਣਾਂ ਸਾਰੀਆਂ, ਆਓ ਆਓ ਗਾੜੀ ਆਓ।
ਹਾਂਜੀ ਹਾਂਜੀ।
ਅੱਗੇ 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 ਆ ਜਾਓ ਅੱਗੇ।
ਕਹਿੰਦੇ ਆਵੇ ਮੈਨੂੰ ਰੱਖ ਲੈ ਅੱਜ ਦੀ ਰਾਤ ਵੇ,
ਆ ਤੁਹਾਨੂੰ ਸੁਣਨ ਦੇ ਵਿੱਚ ਬਹੁਤ ਘੱਟ ਮਿਲਣਗੀਆਂ।
ਰਾਤ ਵੇ, ਕੀ ਕਰ ਰੱਖਾਂ ਬੇਟੀਏ ਮੈਂ ਸੱਜਣ ਸਲਾਲੇ ਆਪਣੀ, ਮੈਂ ਸੱਜਣ ਸਲਾਲੇ ਆਪਣੀ, ਮੇਰੇ ਸੱਜਣਾ ਨੂੰ ਦੇ ਦੋ ਛੁੱਟੀਆਂ, ਮੇਰੇ ਕਾਨ ਨੂੰ ਰੱਖ ਰੱਖ ਵੇ, ਮੇਰੇ ਕਾਨ ਚੌਲ ਆਉਂਦੇ ਜੇ।
ਹਾਂ। ਇੱਧਰ ਆ ਜਾਓ, ਇੱਧਰ ਆਓ, ਨਾਲ ਆਓ, ਜੋ ਆ ਜਾਓ। ਉਹ ਸਰਦਾਰ ਜੀ ਨੂੰ ਬੁਲਾ ਲੈਣਾ ਆ, ਪੁਲਿਸ ਵਾਲੇ ਮੁਲਾਜ਼ਮ ਨੂੰ।
ਕੀ ਕਰਨਾ ਨਹੀਂ ਦੇਖਣੇ
ਸੇ ਇੱਧਰ ਆਓ ਮੇਰੇ ਵੱਲ ਆ ਜਾਓ।
ਵੀਰਾ ਵੀ ਦਿਆ ਕਰੇਂਦਿਆ ਵੇ, ਮੈਨੂੰ ਰੱਖ ਲਾ ਅੱਜ ਦੀ।
ਵਾਹਿਗੁਰੂ। ਚਲੋ ਚਲੋ,
ਮੇਰੇ ਝੋਲੀ ਚ ਵੀ ਪੈਂਦੇ। ਚੰਗਾ ਚੰਗਾ ਜੀ, ਮੈਨੂੰ ਰੱਖ ਲਾ ਅੱਜ ਦੀ
ਆ ਠੀਕ ਹੈ, ਠੀਕ ਹੈ, ਮੰਨ ਗਏ ਤੈਨੂੰ।
ਚਾਹ ਵੀ ਕਿੱਦਾਂ ਚੜਨ ਦੇ।
ਰਾਤ ਵੇ, ਕੀ ਕਰ ਰੱਖਾਂ ਮੈਂ ਸੱਜਣ ਸਲਾਲੇ ਆਪਣੀ, ਮੈਂ ਸੱਜਣ ਸਲਾਲੇ।
ਧਿਆਨ ਨਾਲ ਪੁੱਤ, ਧਿਆਨ ਨਾਲ। ਵਾਹਿਗੁਰੂ। ਇਹ ਅਸੀਸਾਂ ਸਾਰੀਆਂ ਤੁਹਾਨੂੰ ਜੀ, ਜਿਹੜੇ ਜਿਹੜੇ ਵੀਡੀਓ ਵੇਖ ਰਹੇ ਆ ਨਾ, ਇਹ ਅਸੀਸਾਂ ਸਾਰੀਆਂ ਤੁਹਾਨੂੰ ਆ, ਕਿਉਂਕਿ ਤੁਹਾਡੇ ਕਰਕੇ ਕਿਸੇ ਅ, ਲੋੜਵੰਦ ਭੈਣ ਦਾ ਜਿਹੜਾ ਵਿਆਹ ਵਾ ਉਹ ਬੂਹੇ ਉੱਠ ਜਾਂਦੇ ਆ।
ਆਂਟੀ ਅੱਗੇ ਹੋ, ਮਿਲੋ ਫਿਰ।
ਜਿਹੜੇ ਜਿਹੜੇ ਪੁਰਾਣੇ ਸਾਡੇ ਬੋਲਦੇ ਨੇ, ਹਾਂਜੀ, ਜਿਹੜੇ ਪੁਰਾਣੇ ਬਜ਼ੁਰਗ ਜਿਹੜੀਆਂ ਗੱਲਾਂ ਕਰਦੇ ਨੇ, ਉਹ ਗੱਲਾਂ ਸੁਣਨ ਵਾਲੀਆਂ ਹੁੰਦੀਆਂ ਨੇ।
ਆ ਜਾ ਆ ਜਾ।
ਬੜੀਆਂ ਗੱਲਾਂ ਸੁਣਨ ਦੇ ਵਿੱਚ, ਬੜੀਆਂ ਗੱਲਾਂ ਵੇਖਣ ਦੇ ਵਿੱਚ, ਸੁਣਨ ਦੇ ਵਿੱਚ ਸਾਨੂੰ ਨਵੀਆਂ ਮਿਲਦੀਆਂ ਨੇ ਕਿ ਪੁਰਾਣੇ ਸਮੇਂ ਦੇ ਵਿੱਚ ਕੀ ਕੁਛ ਹੁੰਦਾ ਸੀ। ਵੇਖਿਓ ਭੈਣੇ, ਅੱਗੇ ਲੰਘ ਲੰਘ ਲੈਂਦੇ। ਆਓ ਇਹ ਆ ਵਧੀਆ ਆ, ਆ ਡਿਊਟੀ ਤੁਹਾਡੀ ਵਧੀਆ ਲੱਗੀ ਵੈਸੇ। ਹੈਂ, ਗੱਡੀ ਹੈ ਕਿਹੜੀ ਆ? ਆਉਣੀ ਇਹਦੇ
ਗੁੱਡੀ ਰੋਈ ਨਾ।
ਉਹਨੂੰ ਕਹਿ ਕਹਿ ਕਰਵਾ ਦੇਣਾ ਹੁਣ ਆਪਾਂ।
ਨਹੀਂ ਨਹੀਂ।
ਉਹ ਆਂਦੀ ਅੱਜ ਨਹੀਂ ਮੈਨੂੰ ਰੋਣ ਆਉਣਾ।
ਮੇਰਾ ਤਾਂ ਧਿਆਨ ਤੇਰਾ ਨਹੀਂ ਗਿਆ।
ਹਾਂ ਹਾਂ ਹਾਂ, ਚਲੋ।
ਮਿਲ ਜਾਵੇ ਮਿਲੋ ਤੁਸੀਂ।
ਹੂੰ। ਅੱਜ ਮਾਤਾ ਇੱਕ ਪ੍ਰਣ ਕਰ ਲੈਣਾ, ਰੋਣਾ ਨਹੀਂ। ਨਹੀਂ ਰੋਣਾ ਨਾ ਅੱਜ, ਨਹੀਂ ਰੋਣਾ, ਕਿਉਂਕਿ ਧੀ ਆਪਣੇ ਸੌਖੇ ਘਰ ਜਾ ਰਹੀ ਹੈ। ਗੱਡੀ ਗੱਡੀ ਇਧਰੋਂ ਆਉਣੀ।
ਹਾਂਜੀ। ਔਰ ਆਏ
ਬੁੱਢੀ ਰਵਾ ਦੇਣਾ ਤੂੰ ਉਹਨੂੰ ਵੀ।
ਕੌਣ? ਪਾਸ ਕਰੋ।
ਹਾਏ ਹਾਏ, ਸਾਰਾ ਮੇਕਅਪ ਲੱਥ ਗਿਆ ਈ ਓ।
ਅੰਗਰੇਜ਼ ਗਿਆ ਨਹੀਂ ਆ।
ਚੰਗਾ ਧੀ ਧਿਆਣੀਏ, ਮਹਾਰਾਜ ਤੈਨੂੰ ਨਾ ਸੁੱਖ ਦੇਵੇ, ਸੁੱਖ ਦੇਵੇ। ਹੈ
ਖੁਸ਼ ਰਹਿਣਾ ਚੰਗਾ। ਕੋਈ ਨੀ, ਇੱਥੇ ਹੱਥ ਰੱਖ ਥੋੜਾ ਟੇਢਾ ਲਾਇਆ ਵਾ।
ਮੋੜ ਦੋ, ਮੋੜ।
ਹੈਲੋ। ਹੈਲੋ।
ਹੁਣ ਖਿਆਲ ਰੱਖਣਾ ਤੁਸੀਂ ਮਾਤਾ ਦਾ, ਠੀਕ ਹੈ ਨਾ?
ਕੋਨੀ ਕੋਨੀ ਕੋਨੀ।
ਤੁਹਾਡਾ ਫਰਜ਼ ਵਾ ਹੁਣ, ਠੀਕ ਹੈ ਨਾ?
ਹਾਂਜੀ ਹਾਂਜੀ ਵੀਰ।
ਚਲੋ, ਜਿੰਨਾ ਮਰਜ਼ੀ ਟਾਈਮ ਲਾਈ ਜਾਓ, ਚਲੋ ਹੁਣ ਬਹੁ।
ਹੈਲੋ।
ਚਲੋ ਪੁੱਤ।
ਹਾਂਜੀ ਹਾਂਜੀ ਭੈਣ, ਸਤਿ ਸ਼੍ਰੀ ਅਕਾਲ। ਲੈ ਤੇ ਤੂੰ ਆਉਣਾ ਸੀ, ਤੂੰ ਇੱਧਰ ਹੀ ਆਉਣਾ ਸੀ।
ਜਾਓ ਨਾਲ
ਜਾਣਾ ਨੀ ਭੈਣੇ, ਆਈ ਨੀ ਕੋਈ ਨੀ ਤੇ ਨਾਲ ਗੁੱਸਾ ਹੀ।
ਲੈ ਰੋਪੀ ਇੱਕ। ਨਹੀਂ, ਨਹੀਂ ਰੋਂਦੀ, ਨਹੀਂ ਨਹੀਂ ਨਹੀਂ, ਚੁੱਪ ਬਾਂਦਰੀ ਨੀ ਜੀ। ਨਹੀਂ ਰੋਂਦੀ।
ਹੈਂ, ਚੱਲ ਤੁਰਨ ਲੱਗੇ ਸੀ।
ਚੰਗਾ ਭੈਣ, ਮਹਾਰਾਜ ਤੈਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ ਤੂੰ। ਉਹ ਸਾਡੇ ਧੱਕੇ ਨਾਲ ਚੱਲਣੀ ਆ। ਲਓ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਚਲੋ ਜੀ, ਚੰਗਾ ਮਾਤਾ, ਸਾਨੂੰ ਦੋ ਛੁੱਟੀ, ਸਾਨੂੰ ਦੋ ਛੁੱਟੀ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਮਾਂ ਖੁਸ਼ ਰਵੇ।
ਬਹੁਤ ਬਹੁਤ ਵਧਾਈਆਂ ਹੋਣ।
ਚੰਗਾ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਡਾ ਤਾਂ- ਚਲੀਏ ਜੀ, ਚਲੋ ਜੀ।
ਹਾਂਜੀ ਹਾਂਜੀ, ਸਾਨੂੰ ਤੋਰੋ।
ਗੱਡੀ ਗੱਡੀ ਮੜਾਓ।
ਹੁਣ ਪੁੱਤ ਤੂੰ ਗੱਡੀ ਮੋੜ।